ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਕਟਿੰਗ ਕਰਨੀ ਦੱਸਾਂਗੇ ਸੂਟ ਦੀ। ਬਹੁਤ ਸੋਹਣਾ ਲਾਈਨਿੰਗ ਵਾਲਾ ਸੂਟ ਆ ਕਾਟਨ ਦਾ। ਤੇ ਇਹਦੇ ਉੱਪਰ ਆਪਾਂ ਨੀਚੇ ਦੇਖੋ, ਇਹ ਨੀਚੇ ਵਾਲਾ ਨੀਚੇ ਵਾਲਾ ਬੈਕ ਪੱਲਾ, ਇਹ ਫਰੰਟ ਪੱਲਾ, ਇਹ ਉੱਪਰ ਆਪਾਂ ਲਾਈਨਿੰਗ ਵਿਛਾ ਲਈ ਸਾਰੀ। ਬਹੁਤ ਸੋਹਣੀ ਪ੍ਰੈਸ ਕਰਕੇ ਆਪਾਂ ਸਾਰੀ ਲਾਈਨਿੰਗ ਵਿਛਾ ਲਈ ਹੈ। ਤੇ ਹੁਣ ਆਪਾਂ ਇਹਦੇ ਲਾਵਾਂਗੇ ਨਿਸ਼ਾਨੀਆਂ। ਬਾਰਾਂ ਇੰਚ ਤੀਰੇ ਤੇ ਨਿਸ਼ਾਨੀ ਲੱਗੂਗੀ, ਸਾਢੇ ਬਾਰਾਂ ਇੰਚ ਰੈਡੀ ਰੱਖਣਾ। ਸਾਢੇ ਛੇ ਤੇ ਨਿਸ਼ਾਨੀ ਲਾਤੀ ਆਪਾਂ, ਡਾਊਨ ਆਪਾਂ ਸਵਾ ਸੱਤ ਤੇ ਲਾਤੀ, ਠੀਕ ਹੈ ਜੀ। ਤੋਂ ਅੱਗੇ ਆਪਾਂ ਇੱਕ ਸਾਢੇ ਚੌਦਾਂ ਤੇ ਲਾਤੀ ਤੇ ਇੱਕ ਆਪਾਂ ਲਾਤੀ ਸਾਢੇ ਬਾਈ ਤੇ, ਠੀਕ ਹੈ ਜੀ। ਦੁਬਾਰਾ ਦੱਸ ਦਿੰਦੇ ਹਾਂ ਜੀ। ਇੱਥੋਂ ਆਪਾਂ ਲਾਈਏ ਨਿਸ਼ਾਨੀ ਸਾਢੇ ਛੇ ਤੇ, ਫਿਰ ਆਪਾਂ ਲਾਈਏ ਸਵਾ ਸੱਤ ਤੇ, ਉਦੋਂ ਬਾਅਦ ਸਾਢੇ ਚੌਦਾਂ ਤੇ, ਉਦੋਂ ਬਾਅਦ ਆਪਾਂ ਇੱਥੋਂ ਪੰਦਰਾਂ ਤੇ ਲਾਤੀ, ਠੀਕ ਹੈ ਜੀ। ਹੁਣ ਆਪਾਂ ਲਾਵਾਂਗੇ ਬਸਟ ਦੀ ਨਿਸ਼ਾਨੀ। ਇੱਥੋਂ ਵੀ ਆਪਾਂ ਸਾਢੇ ਛੇ ਰੱਖਾਂਗੇ, ਵੀਹ ਹੈ ਤਾਂ ਆਪਾਂ ਇੱਥੋਂ ਸਾਢੇ ਦਸ ਰੱਖਾਂਗੇ। ਤੇ ਬਸ ਇਹਨਾਂ ਦੀ ਪੇਟ ਕੋਲੋਂ ਸਾਢੇ ਸਤਾਰਾਂ ਆਪਾਂ ਸਵਾ ਨੌ ਰੱਖਾਂਗੇ। ਹਿੱਪ ਇਹਨਾਂ ਦੀ ਵੀਹ ਆ, ਆਪਾਂ ਦਸ ਤੇ ਨਿਸ਼ਾਨੀ ਲਾ ਲਾਂਗੇ। ਸਾਢੇ ਗਿਆਰਾਂ ਤੇ ਇਹਨਾਂ ਦੀ ਪਲੇਟ ਪਊਗੀ। ਸੱਤ ਸਾਢੇ ਛੇ ਇੰਚ ਆਪਾਂ ਲੰਬਾਈ ਕਰਾਂਗੇ ਪਲੇਟ ਦੀ, ਠੀਕ ਹੈ ਜੀ। ਸਾਢੇ ਤਿੰਨ ਇੰਚ ਚੌੜਾਈ ਆ ਜੂਗੀ। ਦੋ ਇੰਚ ਆਹ ਵਾਲਾ ਮਾਰਜਨ ਛੱਡਣਾ ਆਪਾਂ ਪਲੇਟ ਦਾ। ਦੋ ਇੰਚ ਹੀ ਆਪਾਂ ਇੱਧਰੋਂ ਆਹ ਕਾਰਨਰ ਤੋਂ ਇੱਥੋਂ ਦੋ ਇੰਚ ਹੀ ਇੱਥੋਂ ਛੱਡਣਾ, ਠੀਕ ਹੈ ਜੀ। ਇਹਨੂੰ ਆਪਾਂ ਨਿਸ਼ਾਨੀਆਂ ਨੂੰ ਲੈਣਾ ਮਿਲਾ। ਓਕੇ, ਆਪਾਂ ਨਿਸ਼ਾਨੀਆਂ ਨੂੰ ਇਸ ਤਰ੍ਹਾਂ ਲਾ ਲੈਣਾ, ਇਹਨੂੰ ਇੱਥੇ ਮਿਲਾ ਲੈਣਾ, ਇਹਨੂੰ ਇੱਥੇ ਮਿਲਾ ਲੈਣਾ, ਠੀਕ ਹੈ। ਇਹਦਾ ਹਾਫ ਕਰਕੇ ਆਪਾਂ ਬੈਕ ਦੀ ਕਾਟ ਪਾ ਦੇਣੀ ਹੈ ਦੋ ਇੰਚ ਤੇ, ਠੀਕ ਹੈ। ਓਕੇ, ਫਰੰਟ ਦੀ ਕਾਟ ਆਪਾਂ ਇੱਥੋਂ ਇੱਕ ਇੰਚ ਤੇ ਪਾਵਾਂਗੇ। ਆਪਣੀ ਇਸ ਤਰ੍ਹਾਂ ਗੁਲਾਈ 'ਚ ਇਸ ਤਰ੍ਹਾਂ ਪੈ ਜੂਗੀ, ਠੀਕ ਹੈ ਜੀ। ਓਕੇ, ਇਹ ਆਪਣੀਆਂ ਨਿਸ਼ਾਨੀਆਂ ਲੱਗ ਗਈਆਂ। ਆਪਾਂ ਸਾਰੀਆਂ ਨਿਸ਼ਾਨੀਆਂ ਲਾ ਲਈਆਂ। ਹੁਣ ਹੁਣ ਆਪਾਂ ਇਹਦੀ ਕਟਿੰਗ ਕਰ ਦਾਂਗੇ।
ਇੱਥੇ ਆਪਾਂ ਪਾਵਾਂਗੇ ਹਾਫ ਇੰਚ ਦੀ ਕਾਟ ਡਾਊਨ। ਮੈਂ ਇਕੱਲੀ ਫਰੰਟ ਦੇ ਵਿੱਚ ਹੀ ਕਾਟ ਪਾਉਣੀ ਹੈ, ਬੈਕ ਦੇ ਵਿੱਚ ਹੀ ਕਾਟ ਨਹੀਂ ਪਾਉਂਦੀ, ਫਿਰ ਨਾ ਗਲਾ ਵਧੀਆ ਪਿੱਛੇ ਨਹੀਂ ਜਾਂਦਾ। ਠੀਕ ਹੈ, ਆਪਾਂ ਇਹਦੇ 'ਚ ਆਪਾਂ ਫਰੰਟ ਦੀ ਕਾਟ ਪਾ ਲਾਂਗੇ। ਇਹ ਆਪਾਂ ਫਰੰਟ ਦੀ ਕਾਟ ਪਾ ਲਈ। ਠੀਕ ਹੈ ਜੀ, ਓਕੇ। ਸਾਰੀ ਤੁਸੀਂ ਸ਼ਰਟ ਦਾ ਜਿਵੇਂ ਆਪਾਂ ਕਟਿੰਗ ਕਰੀ ਸੀ ਵਿਛਾ ਲਿਆ, ਬਹੁਤ ਹੀ ਸੌਖਾ ਤਰੀਕਾ ਹੈ। ਫਿਰ ਉਹਨੂੰ ਆਪਾਂ ਇਹਦੇ ਉੱਤੇ ਲਾਈਨਿੰਗ ਵਿਛਾ ਲੈਣੀ ਹੈ ਇਸ ਤਰ੍ਹਾਂ ਵਿਛਾ ਕੇ ਉਹਨੂੰ ਤੁਸੀਂ ਸਾਰੀ ਨੂੰ ਸੈੱਟ ਕਰ ਲੈਣਾ ਬਿਲਕੁਲ। ਭਾਵੇਂ ਤੁਸੀਂ ਉੱਤੇ ਪ੍ਰੈਸ ਮਾਰ ਲਓ, ਭਾਵੇਂ ਤੁਸੀਂ ਉਹਨੂੰ ਹੱਥ ਨਾਲ ਸੈੱਟ ਕਰ ਲਓ, ਕਿਉਂਕਿ ਕਾਟਨ ਕਾਟਨ ਦੇ ਕੱਪੜੇ ਦੇ ਨਾਲ ਨਾ ਜੀ ਲਾਈਨਿੰਗ ਚਿਪਕ ਜਾਂਦੀ ਆ। ਦੇਖੋ ਇਸ ਤਰ੍ਹਾਂ ਕਰਕੇ ਬਸ ਫਿਰ ਇਹਨੂੰ ਮਸ਼ੀਨ ਤੇ ਲਿਜਾ ਕੇ ਸਿਲਾਈ ਕਰ ਦੇਣੀ ਹੈ, ਕਿਉਂਕਿ ਇਹਨੇ ਕਿਹੜਾ ਹਿੱਲਣਾ, ਇਸੇ ਤਰ੍ਹਾਂ ਹੀ ਚਿਪਕੀ ਰਹੂਗੀ ਇਹਦੇ ਨਾਲ। ਓਕੇ, ਹੂੰ ਨਹੀਂ ਹਿਲਦੀ ਨਾ, ਬਸ ਐਵੇਂ ਬਣ ਜੂਗਾ।